ਕਿਸ ਕਿਸਮ ਦਾ ਕਾਨੂੰਨ ਹੈ ਤੇ ਕਾਨੂੰਨ ਇੱਕ ਹੈ ਜਾਂ ਦੋ ਹੈ ਇਸ ਦੇਸ਼ ਦੇ ਵਿੱਚ, ਇਹ ਫਿਰ ਮੌਕਾ ਸਰਕਾਰ ਜ਼ਰੂਰ ਦੇ ਦਿੰਦੀ ਹੈ, ਖਾਸ ਤੌਰ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਜਿਹੜੀ ਇੱਕ ਪਾਸੇ ਤਾਂ ਕਹਿੰਦੀ ਹੈ ਅਸੀਂ ਸਿੱਖਾਂ ਦੇ ਬਹੁਤ ਹਿਤੈਸ਼ੀ ਹਾਂ, ਪਰ ਦੂਜੇ ਪਾਸੇ ਜਿਸ ਤਰੀਕੇ ਨਾਲ ਇਹ ਕੰਮ ਚੱਲ ਰਿਹਾ ਹੈ ਕਿ ਵਾਰ-ਵਾਰ ਪੈਰੋਲ ਦੇ ਕੇ ਜਿਹੜਾ ਹੈ ਗੁਰਮੀਤ ਰਾਮ ਰਹੀਮ ਸਿੰਘ ਨੂੰ ਸਿੱਖਾਂ ਦੇ ਜ਼ਖਮਾਂ ਤੇ ਲੂਣ ਛਿੜਕਣ ਵਾਲੀ ਗੱਲ ਤਾਂ ਹੋ ਹੀ ਰਹੀ ਹੈ। ਹੁਣ ਦੇਖੋ ਤੁਸੀਂ, ਗੁਰਮੀਤ ਰਾਮ ਦਾ ਹੋ ਗਿਆ, ਫਿਰ ਮਿਲ ਗਈ ਪੈਰੋਲ। ਹੁਣ ਜਿਹੜਾ ਇਹ ਰੋਹਤਕ ਡਿਵੀਜ਼ਨ ਉੱਥੇ ਨਾ ਸੁਨਾਰੀਆ ਜੇਲ੍ਹ ਰੋਹਤਕ ਚ ਹੈ ਇਹ, ਤੇ ਰੋਹਤਕ ਡਿਵੀਜ਼ਨ ਦਾ ਜਿਹੜਾ ਕਮਿਸ਼ਨਰ ਹੈ ਉਹਨੇ ਪੈਰੋਲ ਦੇਣੀ ਹੁੰਦੀ ਹੈ, ਉਹਨੇ ਇਹਨੂੰ ਪੈਰੋਲ ਦੇਤੀ ਔਰ ਹੁਣ 40 ਦਿਨ ਲਈ ਫਿਰ ਬਾਹਰ ਆ ਗਏ। ਬਸ ਅੱਜ ਮੇਰਾ ਖਿਆਲ ਹੈ ਇਹਨੂੰ ਛੱਡ ਦੇਣਾ ਹੋ ਗਿਆ। ਗੱਡੀਆਂ ਗੁੱਡੀਆਂ ਲੈ ਕੇ ਬਕਾਇਦਾ ਇਹਨੂੰ ਲੈ ਕੇ ਜਾਂਦੇ ਨੇ। ਪਹਿਲਾਂ ਵਾਲੀਆਂ ਸ਼ਰਤਾਂ ਵੀ ਖਤਮ ਕਰਤੀਆਂ ਹੁਣ ਤਾਂ, ਵੀ ਕਿੱਥੇ ਰਹਿਣਾ, ਕੀ ਕਰਨਾ, ਕੀ ਨਹੀਂ ਕਰਨਾ। ਹੁਣ ਤਾਂ ਬਸ ਇਹ ਜਿਹੜਾ ਆਰਾਮ ਨਾਲ ਆ ਕੇ ਬਾਹਰ ਆਪਦੀ ਜਿਹੜਾ ਕੰਮ ਜਾਂ ਆਪਦੇ ਜੋ ਵੀ ਇਹਦਾ ਜੁਗਾੜ ਬਣਾਇਆ, ਜੁਗਾੜ ਕਿਹੜਾ ਛੋਟਾ ਹੈ, ਬਹੁਤ ਵੱਡਾ ਜੁਗਾੜ ਹੈ, ਉਹ ਤੇ ਕੰਮ ਕਰਦਾ ਹੈ। ਤੇ ਵੈਸੇ ਸਵਾਲ ਤਾਂ ਇਹ ਉੱਠਦਾ ਹੈ ਕਿ ਇੰਨੀ ਪੈਰੋਲ, ਇੰਨੀ ਵਾਰ ਫਰਲੋ ਤੇ ਪੈਰੋਲ, 15ਵੀਂ ਵਾਰ ਹੈ ਇਹ ਪੈਰੋਲ ਜਦੋਂ ਦਾ ਜੇਲ੍ਹ ਚ ਗਿਆ। ਇਹ 2017 ਚ ਅਗਸਤ ਚ ਗਿਆ ਸੀ, ਉਹ ਤਾਂ ਯਾਦ ਰਹੂਗਾ। ਪੰਚਕੂਲੇ ਵਾਲੇ ਤਾਂ ਹੁਣ ਤੱਕ ਤ੍ਰਹਿ ਜਾਂਦੇ ਨੇ, ਉਹਨਾਂ ਨੂੰ ਡਰ ਲੱਗਦਾ ਕਿ ਇਸ ਤਰ੍ਹਾਂ ਹੋਇਆ ਸੀ ਉਦੋਂ, ਜਿਵੇਂ ਉੱਥੇ ਪਹਿਲਾਂ ਤਾਂ 2-3 ਦਿਨ ਇਕੱਠ ਹੀ ਇੰਨਾ ਹੋ ਗਿਆ ਸੀ ਤੇ ਫਿਰ ਜਿਵੇਂ ਉਸ ਤੋਂ ਬਾਅਦ ਅੱਗਾਂ ਲੱਗੀਆਂ, ਲੁੱਟ ਪਾਟ, ਪਤਾ ਨਹੀਂ ਕੀ ਕੁਛ, ਗੋਲੀ ਚੱਲੀ, 30 ਕੁ ਬੰਦੇ ਮਰੇ ਸੀ ਉਦੋਂ। ਹਾਂ, ਇੱਥੇ ਮੈਂ ਕਹਿੰਦੇ ਕੈਪਟਨ ਨੇ ਉਦੋਂ ਬਹੁਤ ਵਧੀਆ ਕੰਮ ਕੀਤਾ ਸੀ, ਪੰਜਾਬ ਦੇ ਮੁੱਖ ਮੰਤਰੀ ਨੇ ਪੰਜਾਬ ਨੂੰ ਬਚਾ ਲਿਆ ਸੀ। ਲੇਕਿਨ ਹਰਿਆਣਾ ਦੇ ਵਿੱਚ ਇਹੋ ਜਿਹਾ ਕੁਝ ਚੱਲਦਾ ਸੀ ਖੱਟਰ ਦੇ ਟਾਈਮ, ਕਿਵੇਂ ਇਹਨੂੰ ਫੜਿਆ ਗਿਆ ਸੀ ਤੇ ਉਹਨੂੰ ਹੁਣ 15ਵੀਂ ਵਾਰ ਪੈਰੋਲ ਮਿਲੀ ਹੈ। ਸ਼੍ਰੋਮਣੀ ਕਮੇਟੀ ਨੇ ਵਿਰੋਧ ਕੀਤਾ। ਧਾਮੀ ਸਾਹਿਬ ਕੋਲ ਤਾਂ ਬਿਆਨ ਉਹੀ ਨੇ, ਇਹਦੇ ਬਾਰੇ ਵੀ ਬਿਆਨ ਪਿਆ ਹੈ ਉੱਧਰ, ਉਹ ਬਿਆਨ ਦੇਤਾ ਉਹਨਾਂ ਨੇ, ਅਸੀਂ ਨਿਖੇਧੀ ਕਰਦੇ ਹਾਂ, ਇਹ ਲੋਕਤੰਤਰ ਦੇ ਜਿਹੜਾ ਹੈ ਇਨਸਾਫ ਦੀ ਪ੍ਰਣਾਲੀ ਦਾ ਮਜ਼ਾਕ। ਉਹ ਤਾਂ ਬੜੇ, ਕਿਉਂਕਿ ਕਿਹੜਾ ਪਹਿਲੀ ਵਾਰ 15 ਵਾਰ ਆ ਚੁੱਕੇ, ਉਹੀ ਬਿਆਨ ਦੇਣਾ ਹੁੰਦਾ ਆਪਾਂ, ਦੇਤਾ ਉਹਨਾਂ ਨੇ ਚੱਕ ਕੇ। ਇੱਕ ਨਵਾਂ ਬਿਆਨ ਜ਼ਰੂਰ ਥੋੜ੍ਹਾ ਜਿਹਾ ਤਿੱਖਾ ਆਇਆ, ਉਹ ਹੈ ਪਰਮਜੀਤ ਸਿੰਘ ਸਰਨਾ ਦਾ। ਸਿੱਖਾਂ ਦੇ ਜ਼ਖਮਾਂ ਤੇ ਲੂਣ ਦੀ ਗੱਲ ਕਰਦੇ ਨੇ, ਸਿੱਖ ਭਾਵਨਾ ਨੂੰ ਠੇਸ। ਇੱਕ ਪਾਸੇ ਸਰਕਾਰ ਸਿੱਖਾਂ ਦੇ ਹਿਤੈਸ਼ੀ ਹੋਣ ਦਾ ਦਾਅਵਾ ਤੇ ਉੱਥੇ ਦੂਜੇ ਪਾਸੇ ਆਹ ਹਾਲ ਹੈ ਕਿ 30-30 ਸਾਲਾਂ ਤੋਂ ਜਿਹੜੇ ਬੰਦੀ ਸਿੰਘ ਨੇ, ਜਿਨ੍ਹਾਂ ਨੇ ਕੋਈ ਇਸ ਤਰ੍ਹਾਂ ਦਾ ਕ੍ਰਾਈਮ ਨਹੀਂ ਕੀਤਾ ਜਿਸ ਤਰ੍ਹਾਂ ਦਾ ਕ੍ਰਾਈਮ ਇਹਨੇ ਕੀਤਾ, ਉਹਨਾਂ ਨੂੰ ਕੋਈ ਪੈਰੋਲ ਨਹੀਂ, ਉਹਨਾਂ ਦੀ ਕੋਈ ਉਹ ਨਹੀਂ, ਆਪਦੀ ਸਜ਼ਾ ਪੂਰੀ ਕਰ ਚੁੱਕੇ ਨੇ। ਸਵਾਲ ਤਾਂ ਫਿਰ ਖੜੇ ਹੋਣਗੇ ਜੇ ਇਸ ਤਰ੍ਹਾਂ ਦੀ ਗੱਲ ਹੋਈ। ਸਵਾਲ ਖੜੇ ਹੋਣਾ ਲਾਜ਼ਮੀ ਹੈ, ਸੁਭਾਵਿਕ ਹੈ ਜਿਹੜੇ ਹੋ ਰਹੇ ਨੇ। ਲੇਕਿਨ ਸੱਚ ਇਹ ਹੈ ਕਿ ਗੁਰਮੀਤ ਰਾਮ ਰਹੀਮ ਜਦੋਂ ਦਿਲ ਕਰਦਾ ਬਾਹਰ ਆ ਜਾਂਦਾ। ਹੁਣ ਤਾਂ ਇਹ ਵੀ ਸ਼ੱਕ ਹੈ ਵੀ ਜੇਲ੍ਹ ਕਹੀ ਜਿਹੀ ਹੋਏਗੀ, ਜਿਵੇਂ ਬਿਜ਼ਨਸ ਕਲਾਸ ਹੁੰਦੀ ਹੈ ਨਾ ਏਅਰਲਾਈਨਸ ਦੇ ਵਿੱਚ, ਜੇ ਜਹਾਜ਼ 'ਚ ਜਾਂਦੇ ਹੋ ਤੇ ਉੱਥੇ ਵੀ ਤਾਂ ਮੇਰਾ ਖਿਆਲ ਹੈ ਬਿਜ਼ਨਸ ਕਲਾਸ ਹੀ ਹੋਊਗੀ ਇਹਦੇ 'ਚ, ਜੇਲ੍ਹ 'ਚ ਵੀ, ਤੇ ਬਾਹਰ ਆ ਕੇ ਫਿਰ ਥੋੜ੍ਹਾ ਚਿਰ ਉਹ ਰੈਸਟ ਕਰਕੇ ਤੇ ਫਿਰ ਚਲਿਆ ਜਾਂਦਾ। ਹੁਣ ਇਹੀ ਨਹੀਂ ਪਤਾ ਲੱਗਦਾ ਰੈਸਟ ਇੱਥੇ ਕਰਦਾ ਜਾਂ ਅੰਦਰ ਜਾਂਦਾ ਜੇਲ੍ਹ 'ਚ। ਜੋ ਵੀ ਹੈ, ਗੁਰਮੀਤ ਰਾਮ ਰਹੀਮ ਨੂੰ ਜਿਹੜੀ ਹੈ ਪੈਰੋਲ ਮਿਲ ਗਈ ਹੈ।